ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ ਈਮੇਲ ਆਈਡੀ preetnamausa@gmail.com।
America ਦੇ ਵੱਲੋਂ ਲਗਾਤਾਰ ਵਿਦੇਸ਼ੀ ਵਿਦਿਆਰਥੀਆਂ ਨੂੰ ਝਟਕੇ ਤੇ ਝਟਕੇ ਦਿੱਤੇ ਜਾ ਰਹੇ ਨੇ। ਜੀ ਹਾਂ, ਹੁਣ ਫਿਰ ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਨੇ ਇੱਕ ਹੁਕਮ ਜਾਰੀ ਕਰਕੇ ਦੁਨੀਆ ਭਰ ਵਿੱਚ ਨਵੇਂ ਵਿਦਿਆਰਥੀ ਵੀਜ਼ਾ ਇੰਟਰਵਿਊ ਤੇ ਪਾਬੰਦੀ ਲਗਾ ਦਿੱਤੀ ਹੈ। ਜੀ ਹਾਂ, ਇਸ ਕਾਰਨਾਂ ਕਰਕੇ ਹਜ਼ਾਰਾਂ ਭਾਰਤੀ ਵਿਦਿਆਰਥੀਆਂ ਦਾ ਅਮਰੀਕਾ ਵਿੱਚ ਪੜ੍ਹਾਈ ਕਰਨ ਦਾ ਸੁਪਨਾ ਅਧੂਰਾ ਰਹਿ ਗਿਆ। ਸੂਤਰਾਂ ਅਨੁਸਾਰ ਇਸ ਸਾਲ ਲਗਭਗ 2,05,000 ਭਾਰਤੀ ਵਿਦਿਆਰਥੀਆਂ ਨੇ ਸਟੱਡੀ ਵੀਜ਼ੇ ਲਈ ਅਰਜ਼ੀ ਦਿੱਤੀ ਸੀ। ਅਮਰੀਕਾ ਵਿੱਚ ਗਰਮੀਆਂ ਦੇ ਮੌਸਮ ਲਈ ਮਈ ਤੋਂ ਲੈ ਕੇ ਅਗਸਤ ਤੱਕ, ਫਿਰ ਪਤਝੜ ਦੇ ਮੌਸਮ ਲਈ ਸਤੰਬਰ ਤੋਂ ਲੈ ਕੇ ਨਵੰਬਰ ਤੱਕ ਦਾਖਲੇ ਖੁੱਲ੍ਹੇ ਰਹਿੰਦੇ ਨੇ। ਸੂਤਰਾਂ ਅਨੁਸਾਰ ਗਰਮੀਆਂ ਸੀਜ਼ਨ ਲਈ ਦਾਖਲੇ ਪਹਿਲਾਂ ਹੀ ਸ਼ੁਰੂ ਹੋ ਚੁੱਕੇ ਨੇ। ਉਹਨਾਂ ਦੇ ਵਿਦਿਆਰਥੀ ਵੀਜ਼ਾ ਇੰਟਰਵਿਊ ਲਗਭਗ ਪੂਰੇ ਹੋ ਗਏ ਨੇ, ਪਰ ਪਤਝੜ ਦੇ ਸੀਜ਼ਨ ਲਈ ਇੰਟਰਵਿਊ ਅਜੇ ਨਹੀਂ ਹੋਏ ਨੇ। Trump ਪ੍ਰਸ਼ਾਸਨ ਅਨੁਸਾਰ ਵਿਦੇਸ਼ੀ ਵਿਦਿਆਰਥੀਆਂ ਦੇ ਸੋਸ਼ਲ ਮੀਡੀਆ ਪ੍ਰੋਫਾਈਲਾਂ ਦੀ ਜਾਂਚ ਕਰਨ ਤੋਂ ਬਾਅਦ ਹੀ ਵੀਜ਼ਾ ਜਿਹੜਾ ਕਿ ਜਾਰੀ ਕੀਤਾ ਜਾਵੇਗਾ। ਨਵੇਂ ਆਰਡਰਾਂ ਤੋਂ ਪਹਿਲਾਂ ਤੈਅ ਕੀਤੇ ਗਏ ਵੀਜ਼ਾ ਇੰਟਰਵਿਊ ਸ਼ਡਿਊਲ ਅਨੁਸਾਰ ਹੋਣਗੇ, ਪਰ ਨਵੇਂ ਵਿਦਿਆਰਥੀ ਵੀਜ਼ਿਆਂ ਲਈ ਨਵੀਆਂ ਤਰੀਕਾਂ ਦਾ ਐਲਾਨ ਜਿਹੜਾ ਕਿ ਨਹੀਂ ਕੀਤਾ ਗਿਆ। ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੀ। ਜੀ ਹਾਂ, ਪੰਜਾਬ ਦੇ ਮਾਨਸਾ ਜ਼ਿਲ੍ਹੇ ਵਿੱਚ 29 ਮਈ 2022 ਨੂੰ ਤਾੜ-ਤਾੜ ਗੋਲੀਆਂ ਚਲਾ ਕੇ ਮਸ਼ਹੂਰ ਪੰਜਾਬੀ ਗਾਇਕ ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲਾ ਦੀ ਹੱਤਿਆ ਕਰ ਦਿੱਤੀ ਗਈ ਸੀ। ਸਿੱਧੂ ਆਪਣੇ ਘਰ ਤੋਂ ਕਾਲੀ ਥਾਰ ਗੱਡੀ ਲੈ ਕੇ ਬਿਨਾਂ ਸੁਰੱਖਿਆ ਤੋਂ ਨਿਕਲਿਆ ਸੀ। ਬਦਮਾਸ਼ਾਂ ਨੇ ਉਹਨਾਂ ਨੂੰ ਜਵਾਹਰਕੇ ਪਿੰਡ ਵਿੱਚ ਘੇਰ ਲਿਆ ਤੇ 30 ਤੋਂ ਵੱਧ ਗੋਲੀਆਂ ਚਲਾਈਆਂ, ਜਿਨ੍ਹਾਂ ਵਿੱਚੋਂ 19 ਗੋਲੀਆਂ ਸਿੱਧੂ ਨੂੰ ਲੱਗੀਆਂ ਸਨ। ਇਸ ਹਮਲੇ ਦੀ ਜ਼ਿੰਮੇਵਾਰੀ ਲਾਰੈਂਸ ਗੈਂਗ ਨੇ ਲਈ ਸੀ। ਇਸ ਤੋਂ ਬਾਅਦ ਪੁਲਿਸ ਹੁਣ ਤੱਕ ਇਸ ਮਾਮਲੇ ਵਿੱਚ ਗੈਂਗਸਟਰ ਲਾਰੈਂਸ ਅਤੇ ਗੋਲਡੀ ਬਰਾੜ ਸਮੇਤ ਕੁੱਲ 36 ਲੋਕਾਂ ਨੂੰ ਨਾਮਜ਼ਦ ਕਰਕੇ ਚਾਰਜ ਸ਼ੀਟ ਦਾਖਲ ਕਰ ਚੁੱਕੀ ਹੈ। 30 ਤੋਂ ਵੱਧ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ, ਫਿਰ ਵੀ ਮੁੱਖ ਦੋਸ਼ੀ ਅਜੇ ਤੱਕ ਸਜ਼ਾ ਤੋਂ ਬਚੇ ਹੋਏ ਨੇ। ਸਿੱਧੂ ਦੇ ਪਰਿਵਾਰ ਅਤੇ ਫੈਨਸ ਨੂੰ ਅੱਜ ਵੀ ਇਨਸਾਫ ਦੀ ਉਡੀਕ ਹੈ। ਟਿੱਬਿਆਂ ਦਾ ਪੁੱਤ ਸਿੱਧੂ ਮੂਸੇਵਾਲਾ ਸਰੀਰਕ ਤੌਰ ਤੇ ਭਾਵੇਂ ਅੱਜ ਇਸ ਸੰਸਾਰ ਵਿੱਚ ਨਹੀਂ ਹੈ, ਪਰ ਉਸਦੇ ਗੀਤ ਅੱਜ ਵੀ ਲੋਕਾਂ ਦੇ ਦਿਲਾਂ ਵਿੱਚ ਜ਼ਿੰਦਾ ਨੇ। ਉਸਦੇ ਬਹੁਤ ਸਾਰੇ ਗੀਤ ਅੱਜ ਵੀ ਸਮਾਜ ਨੂੰ ਸ਼ੀਸ਼ਾ ਦਿਖਾਉਂਦੇ ਨੇ। ਦੱਸਣਾ ਬਣਦਾ ਹੈ ਕਿ ਸਿੱਧੂ ਮੂਸੇਵਾਲਾ ਦੀ ਤੀਜੀ ਬਰਸੀ ਮੌਕੇ ਮਾਂ ਚਰਨ ਕੌਰ ਨੇ ਭਾਵੁਕ ਪੋਸਟ ਪਾ ਕੇ ਆਪਣੇ ਪੁੱਤਰ ਨੂੰ ਯਾਦ ਕੀਤਾ ਹੈ ਤੇ ਇਨਸਾਫ ਲਈ ਅਜੇ ਤੱਕ ਹੱਥ ਖਾਲੀ ਦੀ ਗੱਲ ਕਰਦੇ ਹੋਏ ਪੋਸਟ ਪਾਈ ਹੈ। ਇਸ ਪੋਸਟ ਉੱਤੇ ਫੈਨਸ ਕਮੈਂਟ ਕਰਕੇ ਸਿੱਧੂ ਮੂਸੇਵਾਲੇ ਨੂੰ ਯਾਦ ਕਰਕੇ ਸ਼ਰਧਾ ਦੇ ਫੁੱਲ ਭੇਂਟ ਕਰ ਰਹੇ ਨੇ।
ਦੱਸ ਦਈਏ, 29 ਮਈ ਸਿੱਧੂ ਮੂਸੇਵਾਲੇ ਤੀਜੀ ਬਰਸੀ ਹੈ। ਇਹਨਾਂ 3 ਸਾਲਾਂ ਵਿੱਚ ਸਿੱਧੂ ਦੇ ਘਰ ਇੱਕ ਛੋਟੇ ਭਰਾ ਦਾ ਜਨਮ ਹੋ ਚੁੱਕਿਆ ਹੈ। ਉਹਨਾਂ ਦੇ ਪਿਤਾ ਸਿਆਸਤ ਵਿੱਚ ਕਦਮ ਰੱਖ ਚੁੱਕੇ ਨੇ ਤੇ ਚੋਣ ਲੜਨ ਦਾ ਐਲਾਨ ਵੀ ਕਰ ਚੁੱਕੇ ਨੇ। ਇੰਨਾ ਹੀ ਨਹੀਂ, ਸਿੱਧੂ ਦੀ ਮੌਤ ਤੋਂ ਬਾਅਦ ਉਹਨਾਂ ਦੇ 8 ਗੀਤ ਵੀ ਰਿਲੀਜ਼ ਹੋ ਚੁੱਕੇ ਨੇ। ਅੰਗਰੇਜ਼ੀ ਗਾਇਕਾ ਸਟੈਫਲਾਨ ਡੋਨ ਨੇ ਤਾਂ AI ਦੇ ਜ਼ਰੀਏ ਮੂਸੇਵਾਲੇ ਦੀ ਆਵਾਜ਼ ਬਣਾ ਕੇ ਆਪਣੇ ਗੀਤ ਵਿੱਚ ਵਰਤੀ ਹੈ ਤੇ ਉਹਨਾਂ ਦੇ ਨਾਂ ਤੇ ਗੀਤ ਦਾ ਪ੍ਰਚਾਰ ਵੀ ਕੀਤਾ ਹੈ। 29 ਸਾਲ ਦੀ ਉਮਰ ਵਿੱਚ ਦੁਨੀਆ ਨੂੰ ਅਲਵਿਦਾ ਆਖਣ ਵਾਲੇ ਸਿੱਧੂ ਮੂਸੇਵਾਲੇ ਆਪਣੇ ਪਿੱਛੇ ਵੱਡੀ ਵਿਰਾਸਤ ਛੱਡ ਗਏ ਨੇ। ਉਹਨਾਂ ਦੇ ਗੀਤਾਂ ਦਾ ਅੱਜ ਵੀ ਇੱਕ ਵੱਡਾ ਫੈਨ ਬੇਸ ਹੈ। ਇੱਥੋਂ ਤੱਕ ਕਿ ਉਹਨਾਂ ਦੀ ਹੱਤਿਆ ਤੋਂ ਬਾਅਦ ਰਿਲੀਜ਼ ਹੋਏ ਗੀਤਾਂ ਨੂੰ ਵੀ ਪਹਿਲਾਂ ਵਾਂਗ ਹੀ ਪਸੰਦ ਕੀਤਾ ਗਿਆ। ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਮੁੱਖ ਤੌਰ ਤੇ ਉਹਨਾਂ ਦੇ 8 ਗੀਤ ਰਿਲੀਜ਼ ਹੋਏ ਨੇ। ਇਹ ਸਾਰੇ ਗੀਤ ਉਹਨਾਂ ਦੇ ਅਧਿਕਾਰਤ ਅਕਾਊਂਟ ਤੇ ਜਾਰੀ ਕੀਤੇ ਗਏ ਨੇ। ਇਸ ਤੋਂ ਇਲਾਵਾ ਕੁਝ ਗੀਤ ਹੋਰ ਗਾਇਕਾਂ ਅਤੇ ਰੈਪਰਾਂ ਵੱਲੋਂ ਆਪਣੇ ਆਪਣੇ ਚੈਨਲਾਂ ਤੇ ਵੀ ਰਿਲੀਜ਼ ਕੀਤੇ ਗਏ ਨੇ। ਇਸ ਦੇ ਨਾਲ ਹੀ ਸਿੱਧੂ ਮੂਸੇਵਾਲੇ ਤੀਜੀ ਬਰਸੀ ਦੇ ਮੌਕੇ ਪਰਿਵਾਰਕ ਮੈਂਬਰਾਂ ਵੱਲੋਂ ਐਲਾਨ ਕੀਤਾ ਗਿਆ ਕਿ ਕੈਂਡਲ ਮਾਰਚ ਕੱਢੇ ਜਾਣ ਵੱਖ-ਵੱਖ ਪਿੰਡਾਂ ਦੇ ਵਿੱਚ ਸਿੱਧੂ ਦੀ ਜੋ ਆਤਮਿਕ ਸ਼ਾਂਤੀ ਦੇ ਲਈ ਸਿੱਧੂ ਦੇ ਸਨਮਾਨ ਦੇ ਵਜੋਂ ਵੱਖ-ਵੱਖ ਪਿੰਡਾਂ ਵਿੱਚ ਕੈਂਡਲ ਮਾਰਚ ਕੱਢਣ ਦੀ ਅਪੀਲ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦੇ ਮਾਤਾ-ਪਿਤਾ ਵੱਲੋਂ ਕੀਤੀ ਗਈ ਹੈ। ਹਾਲਾਂਕਿ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਅੱਜ ਵੀ ਆਪਣੇ ਫੈਨਸ ਦੇ ਦਿਲਾਂ ਵਿੱਚ ਜ਼ਿੰਦਾ ਨੇ।
ਹਾਂ, ਇੱਕ ਮੈਂ ਤੁਹਾਨੂੰ ਬੇਨਤੀ ਕਰਨੀ, ਬਿਜਲੀ ਵੀ ਦਿੰਦੇ ਹਾਂ ਤੁਹਾਨੂੰ, 1 ਜੂਨ ਤੋਂ ਝੋਨਾ ਲਾਉਂਗੇ, ਚਲੋ ਜਿਹੜਾ ਤੁਹਾਡਾ ਜ਼ੋਨ ਹੋਊਗਾ, 4 ਜ਼ੋਨ ਬਣਾਏ ਨੇ, 10 ਦਿਨਾਂ ਦੇ ਵਿੱਚ ਹੀ ਲੱਗ ਜਾਊਗਾ ਸਾਰਾ, 10 12 ਦਿਨ ਦੇ ਬਿਜਲੀ ਮਿਲੂਗੀ। ਪਰ ਮੈਂ ਦੇਖਿਆ ਕਈ ਵਾਰੀ ਉੱਪਰੋਂ ਮੀਂਹ ਪੈ ਰਿਹਾ ਸੀ, ਨਾਲੇ ਕੱਸੀ ਦਾ ਪਾਣੀ ਸੀ, ਨਾਲੇ ਮੋਟਰ ਚਲਾ ਰੱਖੀ ਮਾਂ ਦੇ ਪੁੱਤ ਨੇ। ਮੈਂ ਕਿਹਾ ਵੀ ਦੇਖੋ, ਉੱਪਰੋਂ ਤਾਂ ਮੈਂ ਬੰਦ ਨਹੀਂ ਕਰ ਸਕਦਾ, ਇਹ ਤਾਂ ਮੇਰੇ ਹੱਥ 'ਚ ਹੈ ਨਹੀਂ, ਇਹ ਤਾਂ ਪਰਮਾਤਮਾ ਦੇ ਹੱਥ 'ਚ ਹੈ। ਥੱਲੇ ਵਾਲਿਆਂ 'ਚੋਂ ਇੱਕ ਤਾਂ ਬੰਦ ਕਰੀਏ ਫਿਰ, ਜਾਂ ਤੂੰ ਨਹਿਰੀ ਪਾਣੀ ਲੈ ਜਾਂ ਬਿਜਲੀ ਲੈ ਫਿਰ। ਮੈਂ ਕਿਹਾ ਵੀ ਤੂੰ ਜਦੋਂ ਤੈਨੂੰ ਨਹਿਰੀ ਪਾਣੀ ਮਿਲ ਰਿਹਾ, ਮੋਟਰ ਕਿਉਂ ਚਲਾ ਰਿਹਾ ਨਾਲ? ਉਹ ਕਹਿੰਦਾ ਜੀ 5 ਵਜੇ ਤੱਕ ਵਿਹਲੇ ਹੋਵਾਂਗੇ, ਇਹਦੇ ਨਾਲ 3 ਵਜੇ ਹੋ ਜਾਵਾਂਗੇ। ਮੈਂ ਕਿਹਾ ਵੀ ਕਿੱਥੇ ਜਾਣਾ ਹੈ? ਉਦੋਂ ਬਾਅਦ ਬਹੁਤ ਸੱਤ 'ਚ ਹੀ ਬਹਿਣਾ ਜਾ ਕੇ, ਬਹਿਣਾ ਖੁੰਡਾਂ ਤੇ ਆ ਜਾ ਕੇ, 3 ਵਜੇ ਬਜਾਏ 5 ਵਜੇ ਬਹਿ ਜਾਓ ਜਾ ਕੇ। ਪਰ ਫਿਰ ਫਾਇਦਾ ਕੀ ਹੋਇਆ? ਨਾਲੇ ਕੱਸੀ ਚਲਾ ਲਈ, ਨਾਲੇ ਮੋਟਰ ਚਲਾ ਲਈ। ਆਪਾਂ ਥੱਲੇ ਵਾਲਾ ਪਾਣੀ ਬਚਾਉਣ ਵਾਸਤੇ ਕੱਸੀਆਂ ਤੇ ਪੈਸਾ ਖਰਚ ਰਹੇ ਹਾਂ। ਫਿਰ ਇਹਦਾ ਕੀ ਹੱਲ ਹੈ? ਫਿਰ ਹੁਣ ਕਈ ਬੰਦੇ ਮੈਨੂੰ ਕਹਿੰਦੇ ਵੀ ਰਿਵਾਈਵ ਕਰ ਲਓ, ਮੈਨੂੰ ਸੁਝਾਅ ਆਏ ਵੀ ਜਿੱਥੇ ਨਹਿਰੀ ਪਾਣੀ ਆਉਂਦਾ, ਦਿਨੇ ਨਹਿਰੀ ਪਾਣੀ ਆਉਂਦਾ ਜਿੱਥੇ, ਉੱਥੇ ਬਿਜਲੀ ਰਾਤ ਨੂੰ ਦੇਣ ਲੱਗ ਜਾਂਦੇ ਆ। ਫਿਰ ਰਾਤ ਨੂੰ ਜੇ ਦੋ ਕਿਆਰੇ ਰਹਿ ਵੀ ਗਏ ਦਿਨ ਵਾਲੇ ਪਾਣੀ ਨਾਲ, ਰਾਤ ਨੂੰ ਦੋ ਕਿਆਰੇ ਰਮਾਉਂਗੇ ਨਾ, ਫਿਰ ਸਾਰੇ 'ਚ ਤਾਂ ਨਹੀਂ ਛੱਡੋਗੇ ਦੁਬਾਰਾ। ਇੱਧਰ ਤਾਂ ਇਕੱਠੇ ਹੀ ਚੱਲਦਾ ਵੀ ਇੱਧਰ ਮੋਟਰ ਆ, ਕੱਸੀ ਆ, ਵਿੱਚ ਹੀ ਪਈ ਜਾਂਦਾ ਸਾਰਾ। ਫਿਰ ਫਾਇਦਾ ਕੀ ਹੋਇਆ ਜੇ ਬਿਜਲੀ ਵੀ ਨਾ ਬਚਾਈ ਤੇ ਪਾਣੀ ਵੀ ਨਾ ਬਚਾਇਆ ਥੱਲੋਂ? ਫਿਰ ਇਹ ਵੀ ਮੇਰੇ ਕੋਲ ਸੁਝਾਅ ਆਏ ਕਿ ਥੋੜ੍ਹੇ ਜਿਹੇ ਪੁਰਾਣੇ ਟਾਈਮ ਬਣੇ ਹੋਏ ਨੇ ਵੀ ਕਿਸੇ ਪਿੰਡ 'ਚ ਇੱਕ ਕਿੱਲੇ ਵਾਸਤੇ 12 ਮਿੰਟ ਨੇ, ਕਿਸੇ ਪਿੰਡ 'ਚ 10 ਮਿੰਟ ਵੀ ਨੇ, ਪਾਣੀ ਦੇ ਫਲੋ ਤੇ ਹੈ। ਫਿਰ ਮੈਂ ਪਤਾ ਕੀਤਾ ਕਿ ਜਿੱਥੇ ਵੱਧ ਤੋਂ ਵੱਧ ਪਾਣੀ ਆਉਂਦਾ ਉੱਥੇ ਇੱਕ ਕਿੱਲਾ ਕਿੰਨੇ 'ਚ ਭਰ ਜਾਂਦਾ, ਕਿੰਨੇ ਟਾਈਮ 'ਚ? ਉਹ ਕਹਿੰਦੇ 16-17 ਮਿੰਟਾਂ 'ਚ ਭਰ ਜਾਂਦਾ। ਮੈਂ ਕਿਹਾ ਵੀ ਆਪਾਂ ਮਿੰਟ ਵਧਾ ਦਿੰਦੇ ਹਾਂ, ਫਿਰ 16-17 ਮਿੰਟ ਕਰ ਦਿੰਦੇ ਹਾਂ। ਪਹਿਲਾਂ ਪਾਣੀ ਜ਼ਿਆਦਾ ਸੀ, ਹੁਣ 16-17 ਮਿੰਟ, 12 ਦੀ ਬਜਾਏ 15-17 ਮਿੰਟ ਕਰ ਦਿੰਦੇ ਹਾਂ, 18 ਮਿੰਟ ਕਰ ਦਿੰਦੇ ਹਾਂ, ਤਾਂ ਕਿ ਉਸ ਪਾਣੀ ਨਾਲ ਉਹਦਾ ਜ਼ਮੀਨ ਜਿਹੜੀ ਹੈ ਉਹ ਲੱਗ ਜੇ ਪਾਣੀ ਉਹਨੂੰ। ਫਿਰ ਕਹਿੰਦੇ ਜੀ ਆਪਣਾ ਹਫਤੇ ਵਾਲੀ ਵਾਰੀ ਟੁੱਟ ਜੂਗੀ, ਫਿਰ ਘੰਟੇ ਵੱਧ ਜਾਣਗੇ ਜੀ, ਐਂ 10 5-5 ਮਿੰਟ 10-10 ਮਿੰਟ ਕਰਕੇ। ਫਿਰ ਹਫਤੇ 'ਚ ਕਿਵੇਂ? ਮੈਂ ਕਿਹਾ ਹਫਤੇ 'ਚ ਕਿਹਨੇ ਲਿਖਿਆ ਵੀ ਹਫਤੇ ਬਾਅਦ ਵਾਰੀ ਆਊ? ਆਪਾਂ 10 ਦਿਨ ਕਰ ਦਿੰਦੇ ਹਾਂ ਉਹਨੂੰ, ਮਹੀਨੇ 'ਚ 3 ਵਾਰੀ ਆਊਗਾ, ਪਰ ਇੱਕ ਵਾਰੀ ਪੂਰਾ ਤਾਂ ਲੱਗੇ ਨਾ ਪਾਣੀ। ਨਾਲ ਬਿਜਲੀ ਵੀ ਤਾਂ ਦੇਵਾਂਗੇ, ਕੋਈ ਐਸੀ ਗੱਲ ਨਹੀਂ, ਬਿਜਲੀ ਵੀ ਨਾਲ ਦੇਵਾਂਗੇ। ਸੋ ਇੱਕ ਇਹਦਾ ਇਹ ਗੱਲ ਆ ਵੀ ਇਹਦਾ ਮੈਨੂੰ ਸੁਝਾਅ ਚਾਹੀਦੇ ਨੇ ਵੀ ਇਹਦਾ ਕੀ ਕਰੀਏ ਕਿ ਪਾਣੀ ਵੀ ਨਹਿਰ ਦਾ ਨਾਲ ਬਿਜਲੀ ਵੀ ਉਨੀ ਹੋਈ ਤੇ ਥੱਲੋਂ ਵੀ ਉਨਾ ਹੀ ਕੱਢਣਾ ਹੈ, ਫਿਰ ਉਹਦਾ ਕੀ ਫਾਇਦਾ ਹੋਇਆ? ਜਦ ਕਿ ਨਹਿਰ ਵਾਲਾ ਪਾਣੀ ਜਿਹੜਾ ਉਹ ਜ਼ਿਆਦਾ ਉਹ 'ਚ ਤੱਤ ਨੇ, ਮਿਨਰਲਸ ਨੇ, ਉਹ 'ਚ ਉੱਪਰੋਂ ਪਹਾੜਾਂ 'ਚੋਂ ਮਿੱਟੀ ਵੀ ਆਉਂਦੀ ਹੈ ਜਿਹੜੀ ਆਪਣੀ ਉਪਜਾਊ ਸ਼ਕਤੀ ਵਧਾਉਂਦੀ ਹੈ। ਜਿਹੜਾ ਥੱਲੋਂ ਕੱਢ ਰਹੇ ਹਾਂ ਉਹ ਸਿੰਚਾਈ ਵਾਸਤੇ ਵੀ ਖਤਰਨਾਕ ਹੈ, ਪੀਣ ਵਾਸਤੇ। ਗਰਮ ਪਾਣੀ ਆਉਂਦਾ ਹੁਣ ਤਾਂ, ਪਤਾ ਨਹੀਂ ਕਿਹੜੀ ਪੱਤਣ ਆਪਾਂ ਤੋੜ ਤੱਕ ਪਹੁੰਚ ਗਏ ਕਿ ਗਰਮ ਆਉਂਦਾ ਪਾਣੀ ਥੱਲੋਂ। ਸੋ ਇੱਕ ਪਾਣੀ ਦਾ ਮੁੱਦਾ ਜਿਹੜਾ ਉਹ ਵੀ ਕਾਫੀ ਆਪਣੇ ਖੇਤੀ ਨਾਲ ਸੰਬੰਧਿਤ ਜਿਹੜੇ ਲੋਕ ਨੇ ਉਹਨਾਂ ਲਈ ਬਹੁਤ ਬਹੁਤ ਵੱਡਾ ਮੁੱਦਾ ਹੈ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।